ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਉਣ ਵਾਲੇ ਬਜਟ ਦੇ ਵਿੱਚ ਇੱਕ ਨਵੀਂ ਇਮੀਗ੍ਰੇਸ਼ਨ ਯੋਜਨਾ ਦਾ ਉਦਘਾਟਨ ਕੀਤਾ ਹੈ, ਜਿਸ ਦਾ ਉਦੇਸ਼ ਹੁਨਰਮੰਦ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਅਤੇ ਕਾਰਜਬਲ ਨੂੰ ਵਧਾਉਣਾ ਹੈ। ਰਣਨੀਤੀ ਦੇ ਵਿੱਚ ਵਿਗਿਆਨੀਆਂ ਅਤੇ ਨਵੀਨਤਾਕਰਨ ਉੱਤੇ ਧਿਆਨ ਕੇਂਦਰਿਤ ਕਰਨਾ ਸ਼ਾਮਲ ਹੈ, ਜੋ ਸੰਭਾਵੀ ਤੌਰ ਉੱਤੇ ਅਮਰੀਕੀ ਵੀਜ਼ਾ ਫੀਸ ਵਾਧੇ ਤੋਂ ਨਿਰਾਸ਼ ਤਕਨੀਕੀ ਕਰਮਚਾਰੀਆਂ ਨੂੰ ਆਕਰਸ਼ਿਤ ਕਰਦੇ ਨੇ। ਕਾਰਨੀ ਨੇ ਕੈਨੇਡਾ ਦੀ ਊਰਜਾ ਸੰਭਾਵਨਾ ਅਤੇ ਜਲਵਾਯੂ ਮੁਕਾਬਲੇਬਾਜ਼ੀ ਰਣਨੀਤੀ ਤੇ ਵੀ ਚਾਨਣਾ ਪਾਇਆ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਗਲੇ ਦਹਾਕੇ ਦੇ ਵਿੱਚ ਕੈਨੇਡਾ ਦੇ ਲਈ ਆਪਣੇ ਗੈਰ ਅਮਰੀਕੀ ਨਿਰਯਾਤ ਨੂੰ ਦੁੱਗਣਾ ਕਰਨ ਦਾ ਟੀਚਾ ਰੱਖਿਆ ਹੈ, ਇਹ ਕਹਿੰਦੇ ਹੋਏ ਕਿ ਅਮਰੀਕੀ ਟੈਰਿਫ ਨਿਵੇਸ਼ ਦੇ ਵਿੱਚ ਠੰਡ ਪੈਦਾ ਕਰ ਰਹੇ ਨੇ। ਕਾਰਨੀ, ਜੋ 4 ਨਵੰਬਰ ਨੂੰ ਆਪਣੀ ਸਰਕਾਰ ਦਾ ਬਜਟ ਜਾਰੀ ਕਰਨਗੇ, ਉਹਨਾਂ ਨੇ ਬੁੱਧਵਾਰ ਨੂੰ ਕਿਹਾ ਕਿ ਕੈਨੇਡਾ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਤਾਕਤਾਂ ਜੋ ਅਮਰੀਕਾ ਦੇ ਨਾਲ ਨੇੜਲੇ ਸੰਬੰਧਾਂ ਦੇ ਆਧਾਰ ਤੇ ਸਨ, ਉਹ ਹੁਣ ਕਮਜ਼ੋਰੀਆਂ ਬਣ ਗਈਆਂ ਨੇ। ਕਾਰਨੀ ਨੇ ਕਿਹਾ ਕਿ ਅਮਰੀਕੀ ਟੈਰਿਫਾਂ ਤੋਂ ਸਭ ਤੋਂ ਵੱਧ ਪ੍ਰਭਾਵਿਤ ਸਾਡੇ ਉਦਯੋਗਾਂ, ਆਟੋ, ਸਟੀਲ, ਲੱਕੜ ਦੇ ਕਾਮਿਆਂ ਦੀਆਂ ਨੌਕਰੀਆਂ ਖਤਰੇ ਵਿੱਚ ਨੇ। ਸਾਡੇ ਕਾਰੋਬਾਰ ਨਿਵੇਸ਼ਾਂ ਨੂੰ ਰੋਕ ਰਹੇ ਨੇ, ਅਨਿਸ਼ਚਿਤਤਾ ਦੇ ਘੇਰੇ ਦੁਆਰਾ ਜੋ ਸਾਡੇ ਸਾਰਿਆਂ ਤੇ ਲਟਕੀ ਹੋਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਦੀ ਆਰਥਿਕਤਾ ਤੇ ਪ੍ਰਭੂਸੱਤਾ ਨੂੰ ਟੈਰਿਫ ਲਗਾ ਕੇ ਧਮਕੀ ਦੇ ਰਹੇ ਨੇ, ਸਭ ਤੋਂ ਵੱਧ ਅਪਮਾਨਜਨਕ ਢੰਗ ਦੇ ਨਾਲ ਇਹ ਦਾਅਵਾ ਕਰਕੇ ਕਿ ਕੈਨੇਡਾ 51ਵਾਂ ਰਾਜ ਹੋ ਸਕਦਾ ਹੈ। ਕਾਰਨੀ ਨੇ ਕੈਨੇਡੀਅਨਸ ਨੂੰ ਸ਼ਾਮ ਦੇ ਸੰਬੋਧਨ ਵਿੱਚ ਦੁਹਰਾਇਆ ਕਿ ਕੈਨੇਡੀਅਨ ਅਤੇ ਅਮਰੀਕੀ ਅਰਥਚਾਰਿਆਂ ਵਿਚਕਾਰ ਦਹਾਕਿਆਂ ਤੋਂ ਚਲਦੀ ਆ ਰਹੀ ਇੱਕ ਹੋਰ ਨਜ਼ਦੀਕੀ ਆਰਥਿਕ ਸੰਬੰਧਾਂ ਦੀ ਪ੍ਰਕਿਰਿਆ ਹੁਣ ਖਤਮ ਹੋ ਗਈ ਹੈ। ਕਾਰਨੀ ਨੇ ਕਿਹਾ ਕਿ ਅਮਰੀਕਾ ਨੇ ਵਪਾਰ ਪ੍ਰਤੀ ਆਪਣੇ ਨਜ਼ਰੀਆ ਬੁਨਿਆਦੀ ਤੌਰ ਉੱਤੇ ਬਦਲ ਦਿੱਤਾ ਹੈ, ਆਪਣੇ ਟੈਰਿਫਾਂ ਨੂੰ ਮਹਾਮੰਦੀ ਦੇ ਦੌਰਾਨ ਵੇਖੇ ਗਏ ਪੱਧਰ ਤੱਕ ਵਧਾ ਦਿੱਤਾ ਹੈ। ਸਾਨੂੰ ਆਪਣਾ ਧਿਆਨ ਰੱਖਣਾ ਪਵੇਗਾ ਕਿਉਂਕਿ ਅਸੀਂ ਇੱਕ ਵਿਦੇਸ਼ੀ ਸਾਥੀ ਉੱਤੇ ਭਰੋਸਾ ਨਹੀਂ ਕਰ ਸਕਦੇ।
Long before Confederation, our country was forged by Indigenous peoples. Coureurs de bois, and voyageurs who mapped this continent and built vast trading networks from coast to coast to coast before the Americans had even left St. Louis. When the Second World War ended, Canada was ambitious, determined, and united in a mission to build big things. The St. Lawrence Seaway, the Trans-Canada Highway, Expo 67, the CN Tower. Nous avons construit de nouveaux quartiers pour des centaines de milliers de vétérans et de leurs familles et ouvert de nouvelles universités pour lancer leur carrière. On avait le sentiment d'avoir la main sur notre avenir. We used to build things in this country. We can build again. We used to explore this country. We can chart new courses again. We used to take big, bold risks in this country. It is time to swing for the fences again. Yeah.
We learned a little lesson about swinging for the fences a couple nights ago, as I recall. And this is what the upcoming budget will be about: building, taking control, and winning. We will make generational investments with a plan to protect our communities, our borders, our way of life. We will build a stronger economy where everyone has a chance to get ahead. And we will empower Canadians with new opportunities, better careers, and a lower cost of living.
ਦੱਸ ਦਈਏ, ਹਾਲ ਹੀ ਦੇ ਮਹੀਨਿਆਂ ਵਿੱਚ ਗੁਆਂਢੀਆਂ ਅਤੇ ਲੰਬੇ ਸਮੇਂ ਤੋਂ ਸਹਿਯੋਗੀਆਂ ਦੇ ਵਿਚਕਾਰ ਤਣਾਅ ਥੋੜ੍ਹਾ ਘੱਟ ਹੋਇਆ ਹੈ, ਕਿਉਂਕਿ ਕਾਰਨੀ ਟਰੰਪ ਦੇ ਨਾਲ ਵਪਾਰਕ ਸਮਝੌਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਟੈਰਿਫਾਂ ਦਾ ਅਸਰ ਪੈ ਰਿਹਾ ਹੈ, ਖਾਸ ਕਰਕੇ ਐਲੂਮੀਨੀਅਮ, ਸਟੀਲ, ਆਟੋ ਅਤੇ ਲੱਕੜ ਦੇ ਖੇਤਰਾਂ ਦੇ ਵਿੱਚ। ਕੈਨੇਡਾ ਦਾ ਅਮਰੀਕਾ ਦੇ ਨਾਲ ਮੁਕਤ ਵਪਾਰ ਸਮਝੌਤਾ 2026 ਦੇ ਵਿੱਚ ਸਮੀਖਿਆ ਲਈ ਤਿਆਰ ਹੈ। ਕਾਰਨੀ ਨੇ ਕੈਨੇਡਾ ਨੂੰ ਊਰਜਾ ਮਹਾਸ਼ਕਤੀ ਕਿਹਾ ਅਤੇ ਕਿਹਾ ਕਿ ਦੇਸ਼ ਦੇ ਕੋਲ ਦੁਨੀਆ ਵਿੱਚ ਤੇਲ ਦਾ ਤੀਜਾ ਸਭ ਤੋਂ ਵੱਡਾ ਭੰਡਾਰ ਅਤੇ ਕੁਦਰਤੀ ਗੈਸ ਦਾ ਚੌਥਾ ਸਭ ਤੋਂ ਵੱਡਾ ਭੰਡਾਰ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਉਣ ਵਾਲੇ ਬਜਟ ਦੇ ਵਿੱਚ ਇੱਕ ਨਵੀਂ ਇਮੀਗ੍ਰੇਸ਼ਨ ਯੋਜਨਾ ਦਾ ਉਦਘਾਟਨ ਕੀਤਾ ਹੈ, ਜਿਸ ਦਾ ਉਦੇਸ਼ ਹੁਨਰਮੰਦ ਪ੍ਰਤਿਭਾ ਨੂੰ ਆਕਰਸ਼ਿਤ ਕਰਨਾ ਅਤੇ ਕਾਰਜਬਲ ਨੂੰ ਵਧਾਉਣਾ ਹੈ। ਰਣਨੀਤੀ ਦੇ ਵਿੱਚ ਵਿਗਿਆਨੀਆਂ ਅਤੇ ਨਵੀਨਤਾਕਰਨ ਉੱਤੇ ਧਿਆਨ ਕੇਂਦਰਿਤ ਕਰਨਾ ਸ਼ਾਮਲ ਹੈ, ਜੋ ਸੰਭਾਵੀ ਤੌਰ ਉੱਤੇ ਅਮਰੀਕੀ ਵੀਜ਼ਾ ਫੀਸ ਵਾਧੇ ਤੋਂ ਨਿਰਾਸ਼ ਤਕਨੀਕੀ ਕਰਮਚਾਰੀਆਂ ਨੂੰ ਆਕਰਸ਼ਿਤ ਕਰਦੇ ਨੇ। ਕਾਰਨੀ ਨੇ ਕੈਨੇਡਾ ਦੀ ਊਰਜਾ ਸੰਭਾਵਨਾ ਅਤੇ ਜਲਵਾਯੂ ਮੁਕਾਬਲੇਬਾਜ਼ੀ ਰਣਨੀਤੀ ਤੇ ਵੀ ਚਾਨਣਾ ਪਾਇਆ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਗਲੇ ਦਹਾਕੇ ਦੇ ਵਿੱਚ ਕੈਨੇਡਾ ਦੇ ਲਈ ਆਪਣੇ ਗੈਰ ਅਮਰੀਕੀ ਨਿਰਯਾਤ ਨੂੰ ਦੁੱਗਣਾ ਕਰਨ ਦਾ ਟੀਚਾ ਰੱਖਿਆ ਹੈ, ਇਹ ਕਹਿੰਦੇ ਹੋਏ ਕਿ ਅਮਰੀਕੀ ਟੈਰਿਫ ਨਿਵੇਸ਼ ਦੇ ਵਿੱਚ ਠੰਡ ਪੈਦਾ ਕਰ ਰਹੇ ਨੇ। ਕਾਰਨੀ, ਜੋ 4 ਨਵੰਬਰ ਨੂੰ ਆਪਣੀ ਸਰਕਾਰ ਦਾ ਬਜਟ ਜਾਰੀ ਕਰਨਗੇ, ਉਹਨਾਂ ਨੇ ਬੁੱਧਵਾਰ ਨੂੰ ਕਿਹਾ ਕਿ ਕੈਨੇਡਾ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਤਾਕਤਾਂ ਜੋ ਅਮਰੀਕਾ ਦੇ ਨਾਲ ਨੇੜਲੇ ਸੰਬੰਧਾਂ ਦੇ ਆਧਾਰ ਤੇ ਸਨ, ਉਹ ਹੁਣ ਕਮਜ਼ੋਰੀਆਂ ਬਣ ਗਈਆਂ ਨੇ। ਕਾਰਨੀ ਨੇ ਕਿਹਾ ਕਿ ਅਮਰੀਕੀ ਟੈਰਿਫਾਂ ਤੋਂ ਸਭ ਤੋਂ ਵੱਧ ਪ੍ਰਭਾਵਿਤ ਸਾਡੇ ਉਦਯੋਗਾਂ, ਆਟੋ, ਸਟੀਲ, ਲੱਕੜ ਦੇ ਕਾਮਿਆਂ ਦੀਆਂ ਨੌਕਰੀਆਂ ਖਤਰੇ ਵਿੱਚ ਨੇ। ਸਾਡੇ ਕਾਰੋਬਾਰ ਨਿਵੇਸ਼ਾਂ ਨੂੰ ਰੋਕ ਰਹੇ ਨੇ, ਅਨਿਸ਼ਚਿਤਤਾ ਦੇ ਘੇਰੇ ਦੁਆਰਾ ਜੋ ਸਾਡੇ ਸਾਰਿਆਂ ਤੇ ਲਟਕੀ ਹੋਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਦੀ ਆਰਥਿਕਤਾ ਤੇ ਪ੍ਰਭੂਸੱਤਾ ਨੂੰ ਟੈਰਿਫ ਲਗਾ ਕੇ ਧਮਕੀ ਦੇ ਰਹੇ ਨੇ, ਸਭ ਤੋਂ ਵੱਧ ਅਪਮਾਨਜਨਕ ਢੰਗ ਦੇ ਨਾਲ ਇਹ ਦਾਅਵਾ ਕਰਕੇ ਕਿ ਕੈਨੇਡਾ 51ਵਾਂ ਰਾਜ ਹੋ ਸਕਦਾ ਹੈ। ਕਾਰਨੀ ਨੇ ਕੈਨੇਡੀਅਨਸ ਨੂੰ ਸ਼ਾਮ ਦੇ ਸੰਬੋਧਨ ਵਿੱਚ ਦੁਹਰਾਇਆ ਕਿ ਕੈਨੇਡੀਅਨ ਅਤੇ ਅਮਰੀਕੀ ਅਰਥਚਾਰਿਆਂ ਵਿਚਕਾਰ ਦਹਾਕਿਆਂ ਤੋਂ ਚਲਦੀ ਆ ਰਹੀ ਇੱਕ ਹੋਰ ਨਜ਼ਦੀਕੀ ਆਰਥਿਕ ਸੰਬੰਧਾਂ ਦੀ ਪ੍ਰਕਿਰਿਆ ਹੁਣ ਖਤਮ ਹੋ ਗਈ ਹੈ। ਕਾਰਨੀ ਨੇ ਕਿਹਾ ਕਿ ਅਮਰੀਕਾ ਨੇ ਵਪਾਰ ਪ੍ਰਤੀ ਆਪਣੇ ਨਜ਼ਰੀਆ ਬੁਨਿਆਦੀ ਤੌਰ ਉੱਤੇ ਬਦਲ ਦਿੱਤਾ ਹੈ, ਆਪਣੇ ਟੈਰਿਫਾਂ ਨੂੰ ਮਹਾਮੰਦੀ ਦੇ ਦੌਰਾਨ ਵੇਖੇ ਗਏ ਪੱਧਰ ਤੱਕ ਵਧਾ ਦਿੱਤਾ ਹੈ। ਸਾਨੂੰ ਆਪਣਾ ਧਿਆਨ ਰੱਖਣਾ ਪਵੇਗਾ ਕਿਉਂਕਿ ਅਸੀਂ ਇੱਕ ਵਿਦੇਸ਼ੀ ਸਾਥੀ ਉੱਤੇ ਭਰੋਸਾ ਨਹੀਂ ਕਰ ਸਕਦੇ।
Long before Confederation, our country was forged by Indigenous peoples, coureurs de bois, and voyageurs who mapped this continent and built vast trading networks from coast to coast to coast before the Americans had even left St. Louis.
When the Second World War ended, Canada was ambitious, determined, and united in a mission to build big things. The St. Lawrence Seaway, the Trans-Canada Highway, Expo 67, the CN Tower. Nous avons construit de nouveaux quartiers pour des centaines de milliers de vétérans et de leurs familles et ouvert de nouvelles universités pour lancer leur carrière. On avait le sentiment d'avoir la main sur notre avenir. We used to build things in this country. We can build again. We used to explore this country. We can chart new courses again. We used to take big, bold risks in this country. It is time to swing for the fences again. Yeah. We learned a little lesson about swinging for the fences a couple nights ago, as I recall. And this is what the upcoming budget will be about: building, taking control, and winning. We will make generational investments with a plan to protect our communities, our borders, our way of life. We will build a stronger economy where everyone has a chance to get ahead. And we will empower Canadians with new opportunities, better careers, and a lower cost of living.
ਦੱਸਦੀ ਹਾਲ ਹੀ ਦੇ ਮਹੀਨਿਆਂ ਵਿੱਚ ਗੁਆਂਢੀਆਂ ਅਤੇ ਲੰਬੇ ਸਮੇਂ ਤੋਂ ਸਹਿਯੋਗੀਆਂ ਦੇ ਵਿਚਕਾਰ ਤਣਾਅ ਥੋੜ੍ਹਾ ਘੱਟ ਹੋਇਆ ਹੈ, ਕਿਉਂਕਿ ਕਾਰਨੀ ਟਰੰਪ ਦੇ ਨਾਲ ਵਪਾਰਕ ਸਮਝੌਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਟੈਰਿਫਾਂ ਦਾ ਅਸਰ ਪੈ ਰਿਹਾ ਹੈ, ਖਾਸ ਕਰਕੇ ਐਲੂਮੀਨੀਅਮ, ਸਟੀਲ, ਆਟੋ ਅਤੇ ਲੱਕੜ ਦੇ ਖੇਤਰਾਂ ਦੇ ਵਿੱਚ। ਕੈਨੇਡਾ ਦਾ ਅਮਰੀਕਾ ਦੇ ਨਾਲ ਮੁਕਤ ਵਪਾਰ ਸਮਝੌਤਾ 2026 ਦੇ ਵਿੱਚ ਸਮੀਖਿਆ ਲਈ ਤਿਆਰ ਹੈ। ਕਾਰਨੀ ਨੇ ਕੈਨੇਡਾ ਨੂੰ ਊਰਜਾ ਮਹਾਸ਼ਕਤੀ ਕਿਹਾ ਅਤੇ ਕਿਹਾ ਕਿ ਦੇਸ਼ ਦੇ ਕੋਲ ਦੁਨੀਆ ਵਿੱਚ ਤੇਲ ਦਾ ਤੀਜਾ ਸਭ ਤੋਂ ਵੱਡਾ ਭੰਡਾਰ ਅਤੇ ਕੁਦਰਤੀ ਗੈਸ ਦਾ ਚੌਥਾ ਸਭ ਤੋਂ ਵੱਡਾ ਭੰਡਾਰ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।